ਸਤਿਕਾਰਯੋਗ ਸਮੂਹ ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਅੱਜ ਗੱਲ ਕਰਦੇ ਹਾਂ ਨਸ਼ਿਆਂ ਦੀ। ਨਸ਼ੇ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਜੋ ਸਾਡੇ ਮਨ ਤੇ ਅਸਰ ਕਰਦੇ ਨੇ ਤੇ ਦੂਸਰੇ ਜੋ ਸਾਡੇ ਤਨ ਤੇ ਅਸਰ ਕਰਦੇ ਨੇ। ਪੈਸੇ ਦਾ ਨਸ਼ਾ, ਸੱਤਾ ਦੀ Power ਦਾ ਨਸ਼ਾ, ਸੋਹਣੇ ਰੂਪ ਰੰਗ ਦਾ ਨਸ਼ਾ, ਜਵਾਨੀ ਦਾ ਨਸ਼ਾ। ਤਾਂ ਨਸ਼ਾ ਕੋਈ ਵੀ ਹੋਵੇ ਤਾਂ ਉਸ ਦੀ ਬਹੁਤਾਤ ਹੱਦੋਂ ਵੱਧ ਕਿਸੇ ਵੀ ਨਸ਼ੇ ਦਾ ਅਸਰ ਜਿਹੜਾ ਹੈ ਉਹ ਹਮੇਸ਼ਾ ਨੁਕਸਾਨਦਾਇਕ ਹੁੰਦਾ ਹੈ। ਨਸ਼ੇ ਦੀ ਇੱਕ ਖਾਸੀਅਤ ਹੁੰਦੀ ਹੈ ਕਿ ਨਸ਼ੇ ਵਿੱਚ ਗਲਤਾਨ ਮਨੁੱਖ ਜਿਸ ਪਾਸੇ ਵੱਲ ਨੂੰ ਵੀ ਤੁਰ ਪੈਂਦਾ ਹੈ, ਉਹ ਛੇਤੀ ਵਾਪਸ ਨਹੀਂ ਮੁੜਦਾ। ਜੋ ਵੀ ਵਿਚਾਰ ਇੱਕ ਵਾਰ ਦਿਮਾਗ ਦੇ ਵਿੱਚ ਆ ਗਿਆ ਜਾਂ ਦਿਮਾਗ ਤੇ ਭਾਰੂ ਹੋ ਗਿਆ, ਤਾਂ ਉਸ ਤੋਂ ਉਹ ਪਿੱਛੇ ਨਹੀਂ ਹਟਦਾ ਹੈ। ਤੇ ਨਸ਼ੇ ਵਿੱਚ ਅੰਨ੍ਹੇ ਹੋਏ ਜ਼ਿਆਦਾਤਰ ਲੋਕਾਂ ਨੂੰ ਵੱਡੇ ਨੁਕਸਾਨ ਹੋਣ ਤੋਂ ਬਾਅਦ ਹੀ, ਜਿਸ ਦਾ ਅਕਸਰ ਉਹਨਾਂ ਨੂੰ ਬਾਅਦ ਵਿੱਚ ਪਛਤਾਵਾ ਵੀ ਹੁੰਦਾ ਹੈ। ਬਹੁਤ ਵਾਰ ਕੁਰਸੀਆਂ ਦੇ ਨਸ਼ੇ ਵਿੱਚ ਬੇਹੋਸ਼ ਲੋਕਾਂ ਦੀਆਂ ਬੇਵਕੂਫੀਆਂ ਕਰਕੇ ਵੱਡੇ ਪੱਧਰ ਤੇ ਮਨੁੱਖਤਾ ਦਾ ਘਾਣ ਹੋਇਆ। ਆਪਾਂ ਦੇਖਦੇ ਹਾਂ ਕਈ ਵਾਰ ਅੱਖਾਂ ਦੇ ਸਾਹਮਣੇ ਕੌਮਾਂ ਦਾ ਕਤਲੇਆਮ ਹੋ ਰਿਹਾ ਹੁੰਦਾ ਹੈ, ਪਰ ਸੱਤਾ ਦੇ ਨਸ਼ੇ ਵਿੱਚ ਅੰਨ੍ਹਾ ਹੋਇਆ ਮਨੁੱਖ ਆਪਣੇ ਆਸੇ-ਪਾਸੇ ਹੋ ਰਹੇ ਨੁਕਸਾਨ ਤੋਂ ਬੇਖਬਰ ਸਿੱਧਾ ਕੁਰਸੀ ਵੱਲ ਨੂੰ ਬੜੀ ਤੇਜ਼ੀ ਨਾਲ ਵੱਧਦਾ ਜਾਂਦਾ ਹੈ। ਤੇ ਆਖਰ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਨਸ਼ੇ ਵਾਲੇ ਲੋਕਾਂ ਦੇ, ਚਾਹੇ ਕਿਸੇ ਨੂੰ ਕੁਰਸੀ ਦਾ ਨਸ਼ਾ ਹੈ, ਚਾਹੇ ਕਿਸੇ ਨੇ ਕੋਈ ਸਰੀਰਕ ਤੌਰ ਤੇ ਨਸ਼ਾ ਕੀਤਾ ਹੈ, ਚਾਹੇ ਸ਼ਰਾਬ ਦਾ ਨਸ਼ਾ ਹੈ, ਚਾਹੇ ਹੋਰ ਕੋਈ ਮੈਡੀਕਲ ਨਸ਼ਾ ਹੈ, ਤਾਂ ਇਹਨਾਂ ਨਸ਼ੇ ਵਾਲਿਆਂ ਦੇ ਆਖਰੀ ਟਿਕਾਣੇ ਜਿਹੜੇ ਹੈ, ਜਾਂ ਤਾਂ ਜੇਲ੍ਹਾਂ ਹੁੰਦੀਆਂ ਨੇ ਤੇ ਜਾਂ ਫਿਰ ਹਸਪਤਾਲ ਇਹਨਾਂ ਦੇ ਟਿਕਾਣੇ ਬਣਦੇ ਨੇ। ਸੋ ਜੇਕਰ ਕਿਸੇ ਨੂੰ ਉਸ ਪਰਮਾਤਮਾ ਦੇ ਵੱਲੋਂ ਕੋਈ Power ਮਿਲਦੀ ਹੈ ਤਾਂ ਹਮੇਸ਼ਾ ਸੁਚੇਤ ਰਹਿਣਾ ਚਾਹੀਦਾ ਹੈ। ਕਦੇ ਵੀ ਨਸ਼ੇ ਨੂੰ ਆਪਣੇ ਮਨ, ਆਪਣੇ ਤਨ ਤੇ ਹਾਵੀ ਨਾ ਹੋਣ ਦਿੱਤਾ ਜਾਵੇ, ਉਸ ਨੂੰ ਆਪਣੇ ਤੇ ਭਾਰੂ ਨਾ ਹੋਣ ਦਿੱਤਾ ਜਾਵੇ। ਕਦੇ ਵੀ ਮਨੁੱਖ ਨੂੰ ਨਸ਼ੇ ਦਾ ਗੁਲਾਮ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਇਹ ਤੁਹਾਨੂੰ ਆਪਣਾ ਗੁਲਾਮ ਬਣਾ ਲਵੇਗਾ। ਨਸ਼ੇ ਵਿੱਚ ਕੀਤੀਆਂ ਹੋਈਆਂ ਗਲਤੀਆਂ ਦੇ ਕਲੰਕ ਕਈ ਪੀੜ੍ਹੀਆਂ ਤੱਕ ਮਨੁੱਖ ਦਾ ਪਿੱਛਾ ਨਹੀਂ ਛੱਡਦੇ। ਸੋ ਉਸ ਰੱਬ ਜੀ ਅੱਗੇ ਅਰਦਾਸ ਕਰੀਏ ਕਿ ਸਾਨੂੰ ਤਾਕਤਾਂ, ਦੌਲਤਾਂ, ਸ਼ੋਹਰਤਾਂ ਦੀ ਸਹੀ ਵਰਤੋਂ ਕਰਨ ਦੀ ਸਮਝ ਆ ਜਾਵੇ। ਸ਼ੁਕਰੀਆ ਜੀ, ਖੁਸ਼ ਰਹੋ, ਹਮੇਸ਼ਾ ਸੁਚੇਤ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।